ਦੋ ਦਿਨ ਪਹਿਲਾਂ ਮਸਜਿਦ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ੁਰੂ ਹੋਣੀ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਇਹ ਕੀ ਜੋ ਦਾ ਸਾਹ ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਇਹ ਚਾਹੁੰਦੀ ਹੈ ਕਿ ਅਸੀਂ ਗੈਂਗਸਟਰ ਖਤਮ ਕਰਦੇ ਹਾਂ ਤੇ ਅਕਾਲੀ ਦਲ ਪੰਜਾਬ ਦੇ ਵਿੱਚ ਗੈਂਗਸਟਰ ਨੂੰ ਕਿੱਦਾਂ ਪਾਲਦਿਆਂ ਕਿੱਦਾਂ ਉਹਨਾਂ ਦੇ ਪਰਵਾਦਾ ਨਾ ਫੇਰਿਆ ਇੱਕ ਪਾਸੇ ਤਾਂ ਤੁਜੇ ਜਦਨ ਸਜਮੀਰ ਬਾਦੋਂ ਕਹਿੰਦਾ ਜੀ ਗੈਂਗਸਟਰ ਬਾਗ ਖਤਮ ਦੀ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਂਗਸਟਰ ਖਤਮ ਕਰਦੇ ਆਂਗੇ ਤੇ ਦੂਜੇ ਪਾਸੇ ਇੱਕ ਡੈਕਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ 'ਚ ਸ਼ਾਮਲ ਹੋ ਕੇ ਸਦਾ ਸਜਵੀਰ ਸਿੰਘ ਊਣੀ ਇਹ ਗੱਲ ਪ੍ਰੂਫ ਕਰਵੇ ਕਿ ਉਹਨਾਂ ਦੀ ਜਿਹੜੀ ਹੌਣ ਸਿਆਸੀ ਲੜਾਈ ਆ ਉਹ ਗੈਂਗਸਟਰ ਦੇ ਸਿਰ ਤੇ ਆ। ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਬ ਨੇ ਪੈਦਾ ਕਰਕੇ ਪੰਜਾਬ ਦੇ ਬੁੜਿਆਂ ਦੇ ਹੱਥਾਂ ਦੇ ਵਿੱਚ ਸਾਲਟਾ ਫੜਾ ਕੇ ਪੰਜਾਬ ਦੇ ਮੁੜਿਆਂ ਨੂੰ ਜਿਸ ਤਰ੍ਹਾਂ ਅੱਤਵਾਦੀ ਪੱਠੀ 'ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੜਿਆਂ ਨੂੰ ਗੈਕਸਪ ਬਰਾਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਹੈ ਮੈਂ ਜਿੱਤੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਲੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਜਿਹੜਾ ਕਾਗਦਸ ਤੇ ਕਾਲੀਆਂ ਦੇ ਤੱਕਿਆ ਹੁਣ ਫਿਰ ਇੱਕ ਵਾਰ ਦਾ ਸਸਿ ਗੱਲ ਦੀ ਦਮਸ਼ਕਾ ਵਾਇਕਦੀਕਾ ਖਾਸਾ ਵਾਇਕਦੀਕੀ ਫਤਿਹ ਮੈਂ ਤੁਹਾਡਾ ਆਪਣਾ ਕੁਦੀਪ ਸਿੰਘ ਧਾਲਵਾ MLA ਹਲਕਾ ਜਨਾਲਾ ਚੀਫ ਸਪੀਕਸਮੈਨ ਆਮ ਆਦੀ ਪਾਰਟੀ ਪੰਜਾਬ ਮੈਂ ਦੁਨੀਆ ਭਰ ਦੇ ਪੰਜਾਬੀਆਂ ਨਾਲ ਦੋ ਗੱਲਾਂ ਜਿਹੜੀਆਂ ਸਾਂਝੀਆਂ ਕਰਨੀਆਂ ਚਾਹੁੰਦਾ ਸੀਗਾ ਤੁਸੀਂ ਕੱਲ ਤਪੱਸੋ ਜਿਹੜੀਆਂ ਨਿਊਜ਼ ਦੇਖੀਆਂ ਪੰਜਾਬ ਸਰਕਾਰ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਇੱਕ ਬਹੁਤ ਵੱਡੀ ਜੰਗ ਜਿਹੜੀ ਹੈ ਉਹ ਗੈਂਗਸਟਰ ਦੇ ਕਲਬ ਉਹਨਾਂ ਡਰੱਗ ਮਾਫੀਆ ਦੇ ਕਲਬ ਜਿਹੜੀ ਸ਼ੁਰੂ ਕੀਤੀ ਹੈ ਉਹ ਸਾਡਾ ਤਹਿਈਆ ਅਸੀਂ ਡਿਸੀਜਨ ਕੀਤਾ ਕਿ ਪੰਜਾਬ ਦੇ ਵਿੱਚੋਂ ਗੈਂਗਸਟਰਵਾਦ ਨੂੰ ਖਤਮ ਕਰਨਾ ਪਰ ਤੁਸੀਂ ਦੋ ਦਿਨ ਪਹਿਲਾਂ ਅੰਮ੍ਰਿਤਸਰ ਦੇ ਵਿੱਚ ਇੱਕ ਵਿਆਹ ਹੋਇਆ ਜਿਹੜਾ ਇੱਕ ਗੈਂਗਸਟਰ ਦੀ ਸਿਸਟਰ ਦਾ ਵਿਆਹ ਹੈ ਉਸ ਵਿਆਹ ਦੇ ਉੱਤੇ ਸ਼ੁਰੂਮਣੀ ਅਕਾਲੀ ਦਲ ਦੇ ਆਗੂ ਜਿਸ ਟੱਗ ਨਾਲ ਗਏ ਸਰਦਾਰ ਸੁਖਬੀਰ ਸਿੰਘ ਬਾਦਲ ਧਾਮੀ ਸਾਹਿਬ ਉਹ ਕਈ ਲੀਡਰ ਸੀਗੇ ਵੱਡੇ ਵੱਡੇ ਲੀਡਰ ਸੀਗੇ ਉਨਾਂ ਨੇ ਸਮੂਲੀਅਤ ਕਰਕੇ ਇਹ ਚੀਜ਼ ਦੱਸ아 ਦਿੱਤੀ ਹੈ ਕਿ ਜਦੋਂ ਪੰਜਾਬ ਸਰਕਾਰ ਦੇ ਚਾਹੁੰਦੀ ਹੈ ਕਿ ਅਸੀਂ ਗੈਸਟਰ ਖਤਮ ਕਰਦੇ ਹਾਂ ਤੇ ਕਾਲੀ ਦਲ ਪੰਜਾਬ ਦੇ ਵਿੱਚ ਗੈਸਟਰਾਂ ਨੂੰ ਕਿੱਦਾਂ ਪਾਲਦਿਆ ਕਿੱਦਾਂ ਉਹਨਾਂ ਦੇ ਪਰਿਵਾਰਾਂ ਨਾਲ ਫਿਰਿਆ ਇੱਕ ਪਾਸੇ ਤਾਂ ਦੂਜੇ ਤਜੇ ਦਿਨ ਸੰਜੀਵ ਬਾਦਲ ਕਹਿੰਦਾ ਜੀ ਗੈਸਟਰ ਵਾਲ ਖਤਮ ਦੀ ਹੋ ਰਿਹਾ ਜੀ ਅਸੀਂ ਆਏ ਤੇ ਅਸੀਂ ਗੈਸਟਰ ਖਤਮ ਕਰ ਦਿਆਂਗੇ ਤੇ ਦੂਜੇ ਪਾਸੇ ਗੈਸਟਰਾਂ ਦੇ ਪਰਿਵਾਰਾਂ ਦੇ ਵਿਆਹਾਂ ਵਿੱਚ ਸ਼ਾਮਲ ਹੋ ਕੇ ਸਦਾ ਸਬੀਰ ਸਿੰਘ ਗੁੜੀ ਇਹ ਗੱਲ ਪੁਰੂਖ ਕਹੇ ਕਿ ਉਹਨਾਂ ਦੀ ਜਿਹੜੀ ਹੁਣ ਸਿਆਸੀ ਲੜਾਈ ਆ ਉਹ ਗੈਂਗਸਟਰਾਂ ਦੇ ਸਿਰ ਤੇ ਆ ਤੇ ਉਹ ਗੈਂਗਸਟਰ ਉਹ ਬਤਕੇ ਜਿਹੜਾ ਉਹ ਪੰਜਾਬ ਦੀ ਸਤਾ ਤੇ ਹੋਣਾ ਚਾਹੁੰਦੇ ਆ ਬਹੁਤ ਸਾਰੇ ਲੋਕਾਂ ਨੂੰ ਚੇਤਾ ਹੋਊਗਾ ਕਿ ਜਦੋਂ ਅਕਾਲੀ ਦਲ ਇੱਕ ਵਾਰ ਪਹਿਲਾਂ ਅਕਾਲੀ ਦਲ ਨੇ ਪੰਜਾਬ ਦੇ ਵਿੱਚ ਮਰਜੀਬ ਨੇ ਪੈਦਾ ਕਰਕੇ ਪੰਜਾਬ ਦੇ ਮੁੰਡਿਆਂ ਦੇ ਹੱਥਾਂ ਦੇ ਵਿੱਚ ਹਥਿਆਰਤਾ ਫੜਾ ਕੇ ਪੰਜਾਬ ਦੇ ਮੁੰਡਿਆਂ ਨੂੰ ਜਿਸ ਤਰ੍ਹਾਂ ਅਤਵਾਦੀ ਪੱਠੀ 'ਚ ਝੋਕਿਆ ਉਸੇ ਤਰ੍ਹਾਂ ਅਕਾਲੀ ਦਲ ਪੰਜਾਬ ਦੇ ਮੁੰਡਿਆਂ 'ਤੇ ਗੈਂਗਸਟਰ ਬਰਾਕੇ ਆਪਣੀ ਸਤਾ ਜਿਹੜੀ ਹੈ ਕੁਰਸੀ ਦੀ ਜਿਹੜੀ ਲਾਲਸਾ ਉਹ ਪ੍ਰਾਪਤ ਕਰਨੀ ਚਾਹੁੰਦਾ ਉਸੇ ਮੂਡ ਦੇ ਵਿੱਚ ਹੈ ਜਿੱਦਾਂ ਪਹਿਲਾ ਕਾਲੀਦਾਲ ਨੇ ਪੰਜਾਬ ਦੇ ਮੁੜਿਆਂ ਨੂੰ ਜਿਹੜਾ ਅਸਾਧ ਤੰ ਫੁਲਾਈਆਂ ਸੀਗੀਆਂ ਔਰ ਪੰਜਾਬ ਨੂੰ ਜਿਹੜਾ ਇੱਕ ਕਾਲੇ ਦੌਰ ਦੇ ਵਿੱਚ ਫੱਕਿਆ ਸੀਗਾ ਜਿੱਥੇ ਕਾਂਗਰਸ ਉਹਦੀ ਜਮੇਅਤ ਸੀਗੀ ਉੱਥੇ ਕਾਲੀਦਾਲ ਉਹਦੇ ਲਈ ਨਾ ਦੇ ਨਾਲ ਮੁੱਖ ਤੌਰ ਤੇ ਜਮੇਅਤ ਸੀਗਾ ਸੋ ਅੱਜ ਵੀ ਸੁਖਵੀਰ ਸਿੰਘ ਬਾਦਲ ਉਹ ਜਿਹਨਾਂ ਦੇ ਕਾਲੀਦਾਲ ਦੇ ਪੱਲੇ ਕੁਛ ਨਹੀਂ ਐ ਐਗਜ਼ੈਕਟ ਹੋਇਆ ਮਾਲ ਆ ਪਾਦੋਂ ਪੰਜਾਬ ਦੇ ਮੁੰਡੇ ਜਿਹਨਾਂ ਨੂੰ ਗੈਂਗਸਟਰ ਬਣਾ ਕੇ ਉਹ ਆਪਣੀ ਪੋਲਿਟਿਕਸ ਕਰਨੀ ਚਾਹੁੰਦਾ ਮੈਂ ਜਿੱਥੇ ਪੰਜਾਬੀਆਂ ਨੂੰ ਸਾਵਧਾਨ ਕਰਨਾ ਚਾਹੁੰਦਾ ਕਿ ਇਹਨਾਂ ਅੰਦੋਕਾਂ ਤੋਂ ਬਚ ਕੇ ਰਹਿਣਾ ਪਹਿਲਾਂ ਵੀ ਪੰਜਾਬ ਨੂੰ ਅੱਗ ਦੀ ਪੱਠੀ ਦੇ ਵਿੱਚ ਜਿਹੜਾ ਕਾਗਜ਼ ਤੇ ਕਾਲੀਆਂ ਦੇ ਧੱਕਿਆ ਹੁਣ ਫਿਰ ਇੱਕ ਵਾਰ ਪੰਜਾਬ ਦੇ ਵਿੱਚ ਜਿਹੜਾ ਉਹ ਦੁਬਾਰਾ ਗੈਂਗਸਟਰ ਨੂੰ ਪਾਲ ਕੇ ਪੰਜਾਬ ਦਾ ਮਾਹੌਲ ਜਿਹੜਾ ਉਹ ਖਰਾਬ ਕਰਵੇ ਸੋ ਮੈਂ ਕਹਿਣਾ ਚਾਹੁੰਦਾ ਕਿ ਸਦਾ ਤੋਂ ਮਾਨਸਮਾਨ ਦੀ ਸਰਕਾਰ ਜਿਹੜੀ ਪੰਜਾਬ ਵਿੱਚੋਂ ਗੈਂਗਸਟਰ ਖਤਮ ਕਰਨਾ ਚਾਹੁੰਦੀ ਹੈ ਇਹ ਲੋਕ ਦੇ ਜਿਹੜੇ ਗੈਂਗਸਟਰ ਦੇ ਨਾਲ ਆਪਣੀਆਂ ਸੰਜਾਵਾ ਦੇ ਉਹਨਾਂ ਦੇ ਪਰਵਾਹ ਦੇ ਵਿਗਿਆਤ ਜ਼ਿਆਦੇ ਤੇ ਇਹ ਸਾਬਤ ਕਰਦੇ ਆ ਕਿ ਪੰਜਾਬ ਦੇ ਅੰਦਰ ਦੇ ਅੱਜ ਗੈਂਗਸਟਰਵਾਦ ਆ ਗਿਆ ਉਹਦੇ ਲਈ ਕਾਲੀ ਦਾ ਜਿੰਮੇਵਾਰ ਹੈ ਕਾਲੀ ਦਾ ਉਹਨਾਂ ਗੈਂਗਸਟਰ ਦੇ ਨਾਲ ਆਪਣੇ ਸਵੰਦ ਜਿਹੜੇ ਲੱਗ ਲਿਆ ਸੋ ਪੰਜਾਬੀਓ ਇਨਾਂ ਤੋਂ ਸਾਵਧਾਨ ਰਹਿਣਾ ਪਹਿਲਾਂ ਇਹਨਾਂ ਦੇ ਬਾਪ ਨੇ ਪਿਓ ਨੇ ਪੰਜਾਬ ਨੂੰ ਅੱਗ ਦੀ ਪੱਠੀ ਵਿੱਚ ਰੱਖਿਆ ਸੀਗਾ ਹੁਣ ਸੰਜੀਵਵਾਦ ਆਪਣੀ ਕੁਰਸੀ ਵਾਸਤੇ ਇੱਕੋ ਸੇਰ ਪੰਜਾਬ ਨੂੰ ਗੈਸਟਰ ਰਿਜ਼ਾਈ ਜਿਹੜਾ ਅੱਗ ਨਹੀਂ ਪੱਠੀ ਉਹ ਚੁੱਕਣਾ ਚਾਹੁੰਦਾ ਮੈਂ ਇਹਦੇ ਬਾਰੇ ਤੁਹਾਨੂੰ ਬੇਨਤੀ ਕਰਨੀ ਚਾਹੁੰਦਾ ਹਾਂ ਕਿ ਸਾਵਧਾਨ ਰਹਿਣਾ ਸਤਕੰਦੇ ਰਹਿਣਾ ਇਹਨਾਂ ਦੇ ਕੋਲ ਪਰ ਅਸੀਂ ਸਾਨੂੰ ਪ੍ਰੋਮੋਸਰ ਇਹ ਜੋ ਮਦਦ ਕਰਨ ਅਸੀਂ ਪੰਜਾਬ ਦੇ ਵਿੱਚੋਂ ਗੈਗਸਰਵਾਜ ਜਿਹੜਾ ਖਤਮ ਕਰਾਂਗੇ ਅਸੀਂ ਪੰਜਾਬ ਦੇ ਵਿੱਚੋਂ ਡਰਗ ਮਾਫੀਆ ਜਿਹੜਾ ਉਹ ਖਤਮ ਧੰਨਵਾਦ ਜੀ ਵਾਹਿਗੁਰੂ ਦੀ ਖਾਲਸਾ ਵਾਹਿਗੁਰੂ ਦੀ